ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਨਜ਼ਦੀਕ ਵਸਿਆ ਹੋਇਆ ਨਗਰ ਢਾਬ ਗੁਰੂ ਕੀ। ਇਹ ਪਿੰਡ ਜਿਹੜਾ ਮਿੱਤਰੋ ਸ਼ਹਿਰ ਕੋਟਕਪੂਰੇ ਦਾ ਗਵੰਡੀ ਪਿੰਡ ਆ ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਦਾ ਨਾਮ ਦਵਿੰਦਰ ਆ, ਘਰੇਲੂ ਪਰਿਵਾਰ ਆ। ਬਾਈ ਹੁਣਾਂ ਦੇ ਕੋਲੇ ਇੱਕ ਨੀਲੀ ਰਾਵੀ ਨਸਲ ਦੀ ਮੈਂਹ ਵਿਕਾਊ ਆ ਵੀਰੇ। ਇਹਦਾ ਇੱਕ ਸਿੰਗ ਹੈ ਨਹੀਂ ਇੱਕ ਕਰਮ ਵਾਲੀ ਦਾ ਤੇ ਇੱਕ ਹੈਗਾ ਵਾ ਬਈ, ਪਤਾ ਨਹੀਂ ਉਹ ਦਗਾਇਆ ਹੋਇਆ ਸੀ ਜਾਂ ਤਾਂ ਜਾਂ ਟੁੱਟ ਗਿਆ, ਉਹ ਪ੍ਰਮਾਤਮਾ ਨੂੰ ਪਤਾ। ਸੂਣ ਵਾਲੀ ਮੈਂਹ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਤਿਆਰੀ ਦੇ ਵਿੱਚ ਮੁਕੰਮਲ ਆ। ਆਓ ਕਰਦੇ ਬਾਈ ਨਾਲ ਆਪਾਂ ਸਾਰੀ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੀਰੇ?
ਠੀਕ ਆ ਬਾਈ।
ਸਿਹਤਾਂ ਤੇ ਪਰਿਵਾਰ ਚੜ੍ਹਦੀ ਕਲਾ ਚ?
ਹਾਂਜੀ ਬਾਈ।
ਅੱਛਾ ਦਵਿੰਦਰ ਵੀਰੇ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਦਵਿੰਦਰ ਸਿੰਘ ਬਾਈ।
ਸਨ ਆਫ ਬਾਈ?
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ। ਦਵਿੰਦਰ ਸਿੰਘ ਬਾਈ ਦਾ ਨਾਮ ਆ, ਸਨ ਆਫ ਮੁਖਤਿਆਰ ਸਿੰਘ ਆ, ਹਨਾ ਵੀਰੇ?
ਹਾਂਜੀ।
ਅੱਛਾ ਦਵਿੰਦਰ ਵੀਰੇ, ਘਰ ਕਿਹੜੇ ਪਾਸੇ ਰਹਿ ਗਿਆ ਆਪਣਾ?
ਗੁਰਦੁਆਰੇ ਕੋਲ ਹੀ ਆ ਬਾਈ।
ਗੁਰਦੁਆਰੇ ਦੇ ਕੋਲ ਹੀ। ਕਈ ਵਾਰੀ ਨਾ ਫੋਨ ਨਹੀਂ ਲੱਗਦਾ, ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ ਹੁੰਦੀ ਆ।
ਹਾਂਜੀ।
ਕੀ ਪੁੱਛ ਕੇ ਆ ਜਾਵੇ ਅਗਲਾ?
ਮੁਖਤਿਆਰ ਗੁਰਦੀਪ ਕਾ ਘਰ ਪੁੱਛ ਲਿਓ।
ਮੁਖਤਿਆਰ ਗੁਰਦੀਪ ਕਾ ਘਰ ਪੁੱਛ ਕੇ ਆ ਜਾਵੇ, ਠੀਕ।
ਹਾਂਜੀ।
ਅੱਛਾ ਵੀਰੇ, ਆਪਣੀ ਮੈਂਹ ਵਿਕਾਊ ਆ ਇੱਕ, ਹਨਾ? ਇਹ ਕਿੰਨਵਾਂ ਸੂਆ ਸੂਣ ਲੱਗੀ ਵੀਰੇ?
ਹਾਂਜੀ। ਇਹ ਚੌਥਾ ਸੂਆ ਸੂਣ ਲੱਗੀ।
ਚੌਥਾ ਸੂਆ ਹੁਣ ਸੂਣ ਲੱਗੀ ਆ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਵੀਰੇ?
ਅਜੇ ਪਏ ਆ ਜੀ 6-7 ਦਿਨ ਬਾਕੀ।
6-7 ਦਿਨ। ਦੁੱਧ ਤਾਂ ਦੇ ਦੂਗੀ 10-11 ਕਿਲੋ ਕਿ ਨਹੀਂ?
ਨਹੀਂ ਬਾਈ, ਦਿੱਤਾ ਤਾਂ ਉਦੋਂ 14 ਕੁ ਲੀਟਰ ਆ।
14 ਲੀਟਰ ਦੁੱਧ ਦਿੱਤਾ, ਠੀਕ ਹੈ ਵੀਰੇ।
ਹਾਂ, ਸੀਲ ਆ, ਹਾਂਜੀ ਜੀ।
ਚੋਣ ਚਾਣ ਚੰਗਾ ਲੱਗਿਆ ਵੀਰੇ? ਠੀਕ ਹੈ ਵੀਰੇ। ਅੱਛਾ ਟੀਕਾ ਭਰਾਇਆ ਹੋਇਆ ਕਿ ਸਾਣ ਤੋਂ ਕ੍ਰੋਸ ਸੀ?
ਸਾਹਨ ਤੋਂ ਕ੍ਰੋਸ ਆ ਜੀ।
ਸਾਣ ਤੋਂ ਕ੍ਰੋਸ ਵੀਰੇ। ਚੰਗੀ ਚੁਆਈ ਚੁਆਈ ਜੇ ਭੁੱਲ ਹੀ ਆ ਹੈ।
ਹਾਂਜੀ।
ਠੀਕ ਹੈ, ਕੀ ਰੇਟ ਰੱਖਿਆ ਵੀਰੇ ਇਹਦਾ?
ਇਹਦਾ ਜੀ ਲੱਖ ਰੁਪਏ ਰੱਖ।
ਲੱਖ ਰੁਪਈਆ ਰੱਖਿਆ, ਮਾਣ ਤਾਣ ਵਿੱਚੋਂ ਵੀਰੇ?
ਹਾਂਜੀ, ਮਾਣ ਤਾਨ ਹੋ ਜੂਗਾ।
ਠੀਕ ਹੈ, ਤੋਰੀਂ ਵੀਰੇ ਮਾੜਾ ਕੱਢੀ ਬਾਹਰ ਨੂੰ ਖੋਲੀਂ ਭਰਾ। ਲੈ ਮਿੱਤਰੋ, 1 ਲੱਖ ਰੁਪਈਆ ਡਿਮਾਂਡ ਆ ਇਹਦੀ, ਸੂਣ ਵਾਲੀ ਆ, 5-4 ਦਿਨ ਕੱਢ ਜੂਗੀ ਹਜੇ ਕਰਮਾਂ ਵਾਲੀ, ਤਿਆਰੀ ਤੁਰੀ ਕਰਦੀ ਆਉਂਦੀ ਆ, ਥਣ ਚੰਗਾ ਵਾ। ਫਿਰ ਵੀ ਵੀਰੇ ਹੱਥ ਜੋੜ ਕੇ ਰਿਕਵੈਸਟ ਬੇਨਤੀ ਆ ਵੀ ਵੀਰੇ ਤਸੱਲੀ ਕਰ ਲਿਓ ਆਪਦੀ ਹਰ ਇੱਕ ਪੱਖ ਤੋਂ ਆ ਕੇ। ਬਾਈ ਤੁਸੀਂ ਪੈਸੇ ਲਾਉਣੇ ਆ ਵੀਰੇ, ਤੁਹਾਡੀ ਜੇਬ ਚੋਂ ਨਿਕਲਣੇ ਆ, ਬਹੁਤ ਔਖੇ ਹੁੰਦੇ ਆ ਇਕੱਠੇ ਕਰਨੇ, ਕਿਉਂਕਿ ਜਦੋਂ ਲਾਉਣੇ ਹੋਣ ਉਦੋਂ ਪਤਾ ਲੱਗਦਾ ਹੁੰਦਾ। ਪਰ ਫਿਰ ਵੀ ਕਿਉਂਕਿ ਕਿਸੇ ਨੂੰ ਮਾੜਾ ਚੰਗਾ ਕਹਿਣ ਨਾਲੋਂ ਆਪਦੇ ਐਨ ਹਰ ਇੱਕ ਪੱਖ ਤੋਂ ਕੋਕੇ ਜੜ ਤਸੱਲੀ ਕਰ ਲਿਆ ਕਰੋ, ਕਿਉਂਕਿ ਬਾਅਦ ਦੀਆਂ ਗੱਲਾਂ ਤਾਂ ਬਾਅਦ ਵਿੱਚ ਰਹਿ ਜਾਂਦੀਆਂ ਹੁੰਦੀਆਂ। ਜਦੋਂ ਪਹਿਲਾਂ ਤਸੱਲੀ ਕੀਤੀ ਹੋਵੇ ਨਾ ਤੇ ਫਿਰ ਮਨ ਨੂੰ ਥੋੜ੍ਹੀ ਜਿਹੀ ਸੰਤੁਸ਼ਟੀ ਹੁੰਦੀ ਆ ਵੀਰੇ। ਮੈਂਹ ਚੰਗੀ ਆ ਬਾਈ, ਬਣਦੀ ਤਣਦੀ ਆ, ਥਣ ਲੇਵਾ ਦੀਪ ਸਿੰਘ ਦਿਖਾ ਦੀ ਇੱਕ ਵਾਰੀ ਐਨ ਰੂਹ ਨਾਲ ਬਾਈ। ਹਾਂ ਠੀਕ ਆ ਵੀਰੇ, ਓਕੇ। ਅੱਛਾ ਭਾਲੀ ਆ ਥਣਾਂ ਦੇ ਹਨਾ 19 21?
ਹਾਂਜੀ।
ਭਲੂਣ ਜਿਹੀ ਆਈ ਹੋਈ ਆ ਉਹਦਾ। ਇਹਦਾ ਰੇਟ ਵੀਰੇ ਲੱਖ ਰੁਪਈਆ?
ਹਾਂਜੀ।
ਮਾਣ ਤਾਣ ਵਿੱਚੋਂ?
ਹਾਂਜੀ, ਮਾਣ ਤਾਨ ਵੀ।
ਠੀਕ ਹੈ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਵੀਰੇ?
94654 20285।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
94654 20285।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ। ਕਹਿ ਮਿੱਤਰੋ, ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਢਾਬ ਗੁਰੂ ਕੀ, ਜ਼ਿਲ੍ਹਾ ਜਿਹੜਾ ਲੱਗਦਾ ਵਾ ਫਰੀਦਕੋਟ, ਨੇੜੇ ਸ਼ਹਿਰ ਕੋਟਕਪੂਰਾ।